ਜਾਂ ਉੱਤਰ ਗਿਆ ਯਾਰ ਲੱਗਦਾ ਯਾਰ ਮੈਨੂੰ। ਉਹ ਲਾਈਟ ਤਾਂ ਨਹੀਂ ਭੱਜ ਗਈ? ਓਏ ਉਹ ਖੜੀ ਆ ਮੋਟਰ ਯਾਰ। ਓਏ ਇੱਕ ਤਾਂ ਲਾਈਟ ਵਾਲੇ ਬੜਾ ਤਪਾਇਆ ਯਾਰ। ਉਹ ਪਹਿਲਾਂ ਰੱਬ ਤਪਾਈ ਗਿਆ, ਮਸਾਂ ਮੂੰਗੀ ਵੱਢੀ ਐ ਤੇ ਜੀਰੀ ਮਸਾਂ ਲਾਈ ਆ, ਪਤੰਦਰਾਂ ਨੇ ਪਤਾ ਨਹੀਂ ਕੀ ਹੋਇਆ ਯਾਰ। ਉਹ ਯਾਰ ਦੇਖੀਏ ਜਾ ਕੇ, ਫੇਸਬੁੱਕ ਤਾਂ ਨਹੀਂ ਮੱਚ ਗਿਆ? ਚੱਲ ਦੇਖਦੇ ਆ ਯਾਰ, ਤੜਕੇ ਸਪਾਰਕ ਜਿਹਾ ਲੈਂਦਾ ਸੀ ਫੇਰ ਇਹਦੇ ਵਿੱਚ ਦੀ ਹੋ ਜਾ। ਬੜਾ ਯਾਰ ਜੱਟ ਦੀ ਵੀ ਜੂਨ ਮਾੜ ਗਈ ਆ ਭਰਾਵਾ। ਚੱਲ ਦੇਖ ਯਾਰ, ਮਾੜਾ ਮੋਟਾ ਕੋਈ ਫੇਸ ਤਾਂ ਨਹੀਂ ਮੱਚਿਆ। ਉਹ ਯਾਰ ਲੱਗਦਾ ਤਾਂ ਹੈ ਨਹੀਂ ਯਾਰ ਕੋਈ ਫੇਸ ਮੱਚਿਆ। ਉਹ ਦੇਖੀ ਉਹ ਕਿਤੇ ਨਾ ਲੱਗ ਹੱਲੀ ਜੇ ਜਾਂਦਾ ਯਾਰ ਇਹ। ਉਹ ਯਾਰ ਉਹੀ ਭੱਜੀ ਹੋਊ ਯਾਰ, ਮੈਨੂੰ ਲੱਗਦਾ ਉਹਨਾਂ ਦੀ ਮੋਟਰ ਵੀ ਖੜੀ ਆ। ਓਏ ਹਾਂ, ਕਿਹੜਾ ਮੋਟਰਸਾਈਕਲ ਤੇ ਆਉਂਦਾ? ਉਹ ਸਿਆਣ ਚ ਹੀ ਨਹੀਂ ਆਉਂਦਾ ਯਾਰ। ਉਹ ਕਿਹੜਾ ਬੱਲੀ?
ਓਏ ਸੰਦੀਪ ਆ ਬਾਈ ਮੈਂ ਤਾਂ। ਆਇਆ ਪਾਣੀ ਦੀ ਘੁੱਟ ਪੀ ਲੈ ਤੇ ਨਾਲ ਲੱਗ ਜਾਏਗਾ ਐਵੇਂ।
ਅੱਛਾ ਸੰਦੀਪ ਤੂੰ ਐ? ਓਏ ਆ ਗਿਆ ਮੈਂ, ਇੱਥੇ ਬਹਿ ਜਾ, ਪਾਣੀ ਪੀਣੇ ਚੰਗਾ ਆਪਾਂ, ਟਾਹਲੀ ਥੱਲੇ ਬਹਿ ਜਾ। ਓਏ ਅੱਜ ਕਿਵੇਂ ਨਿਖਰਿਆ ਫਿਰਦਾ ਯਾਰ? ਹੈਂ? ਅੱਗੇ ਤਾਂ ਕਹਿੰਦੇ ਗੋਡੇ ਤੱਕ ਨਿੱਕਰ ਹੁੰਦੀ ਸੀ, ਲਿਬੜ ਰਹਿੰਦਾ ਸੀ, ਇਹ ਕਮਾਲ ਹੋ ਗਈ ਆ। ਚੱਲ ਪੁੱਛਦੇ ਆ ਜਾ ਕੇ, ਕਿਹੜੀ ਮੁਰਗੀ ਹੱਥ ਲੱਗ ਗਈ ਇਹਦੇ, ਕੋਈ ਨਾ ਕੋਈ ਗੱਲ ਤਾਂ ਹੋਊਗੀ।
ਆ ਜਾ ਨੰਗਿਆ ਬਲਜੀਤ ਸਿਆਂ, ਆ ਕਸੀਆ ਸੱਟਿਆ ਹੋਇਆ ਯਾਰ, ਕਸੀਆ ਕਿ ਚੱਕੀ ਫਿਰਦਾ ਨਾਲ।
ਓਏ ਭਰਾਵਾ, ਇਹ ਸੰਤਾਂ ਜੱਟਾਂ ਦੇ ਨਾਲ ਹੀ ਜਾਣਗੇ।
ਹਾਂ, ਉਹ ਇਹੋ ਜਿਹੇ ਆਪਣੇ ਬਾਪੂ ਵਰਗੇ ਦਾਦੇ ਪੜਦਾਦੇ ਚੱਕੀ ਫਿਰਦੇ ਰਹੇ ਆ ਨਾਲ ਸਾਰੀ ਜ਼ਿੰਦਗੀ ਉਹਨਾਂ ਨੇ ਗਾਲੀ।
ਫੇਰ ਕੀ ਘਾਟ ਆ ਕਿਸੇ ਚੀਜ਼ ਦੀ ਆਪਣੇ? ਆਹ ਚੰਗੀ ਜੀਰੀ ਲੱਗੀ ਆ, 15 ਕਿੱਲੇ ਟੱਕ ਆ ਇੱਥੇ। ਓਏ ਹੋ ਦੱਸ ਯਾਰ, ਤੂੰ ਬੜਾ ਨਿਖਰਿਆ ਫਿਰਦਾ ਅੱਜ ਓਏ, ਬੂਟ ਸ਼ੂਟ ਪਾਏ ਨੇ।
ਓਏ ਇਹ ਤਾਂ ਮੈਂ ਜ਼ਮੀਨ ਵੇਚਤੀ ਆ ਉਹਦੀ 3.5 ਕਰੋੜ ਰੁਪਏ ਨੂੰ ਕਿੱਲਾ।
ਓਏ ਉਹ ਕੀ ਕਹੀ ਜਾਂਦਾ ਤੂੰ ਯਾਰ?
ਓਏ ਤੂੰ ਬੋਲਾ ਹੋ ਗਿਆ ਹੁਣ, ਜ਼ਮੀਨ ਵੇਚਤੀ ਆ ਉਹਦੀ ਮੈਂ।
ਅੱਛਾ, ਤੇਰੇ ਖਾਤਰ ਪੈਸਾ ਮੁੱਖ ਹੋ ਗਿਆ ਹੁਣ।
ਓਏ ਬਾਈ ਪੈਸਾ ਹੀ ਮੁੱਖ ਆ, ਪੈਸੇ ਬਿਨਾ ਪੁੱਛਦਾ ਕੌਣ ਆ ਇੱਥੇ?
ਅੱਛਾ, ਤੂੰ ਜ਼ਮੀਨ ਵੇਚਿਆ ਤੇ 15 ਕਿੱਲੇ ਸੀਗੇ।
ਹਾਂ।
ਹੁਣ ਜਿਹੜੇ ਤੂੰ ਤਿੰਨ ਦੋ ਸਿਰੀ ਲਾਏ ਸੀ, ਦਿਹਾੜੀਏ ਆਉਂਦੇ ਸੀ, ਆ ਝੋਨਾ ਲਾ ਕੇ ਗਏ ਨੇ ਗਰੀਬ, ਉਹ ਕਿੱਧਰ ਜਾਣਗੇ ਉਹ ਵੀ?
ਉਹ ਬਾਈ ਉਹਨਾਂ ਦਾ ਆਪਾਂ ਠੇਕਾ ਨਹੀਂ ਲੈਤਾ, ਉਹ ਕਿਤੇ ਮਰਜ਼ੀ ਜਾਣ, ਆਪਾਂ ਉਹਦੀ ਰਕਮ ਕਮਾਈ ਆ, ਇੰਨੀ ਰਕਮ ਮੈਂ ਸਾਰੀ ਲਿਖ ਕੇ ਦੇ ਦਿੰਦਾ, ਸਾਰੀ ਜ਼ਿੰਦਗੀ 'ਚ ਨਹੀਂ ਕਮਾ ਸਕਦਾ ਸੀ।
ਓ ਯਾਰ ਜ਼ਿੰਦਗੀ ਦੇ ਨਹੀਂ ਹੁੰਦੀਆਂ ਇਹ ਗੱਲਾਂ, ਇਹ ਉਹਨਾਂ ਲੋਕਾਂ ਖਾਤਰ ਹੁੰਦੀਆਂ ਨੇ ਪੜ੍ਹੇ ਲਿਖੇ। ਹੁਣ ਤੂੰ ਜਿਹੜਾ ਬੰਦਾ ਤੇਰੇ ਵਰਗੇ ਨੇ ਕੰਮ ਨਹੀਂ ਕਰਨਾ, ਚੱਕ ਕੇ ਤੂੰ ਵੇਚ ਆਇਆ ਜ਼ਮੀਨ।
ਉਹ ਫਿਰ ਬਾਈ ਫਿਰ ਉਹਦਾ ਕਰਾਉਣਾ ਵੀ ਕੀ ਸੀ ਯਾਰ?
ਨਾ ਚੱਲ ਜ਼ਮੀਨ।
ਰੋਟੀ ਪਾਣੀ ਆ, ਰੋਟੀ ਪਾਣੀ ਆ, ਆਪਾਂ ਜਿਵੇਂ ਕਣਕ ਹੁੰਦੀ ਹੈਗੀ, ਬਾ ਹੋਰ ਲੈ ਲਾਂਗੇ ਕਿਤੇ, ਥੋੜੀ ਘਣੀ ਜ਼ਮੀਨ ਆ, ਸਸਤੀ ਮਿਲੂਗੀ।
ਓ ਯਾਰ ਅੱਛਾ, ਹੁਣ ਤੂੰ ਖਾਏਂਗਾ ਕੀ?
ਉਹੀ ਤਾਂ ਮੈਂ ਕਹਿੰਦਾ, ਕੋਈ ਹੋਰ ਜ਼ਮੀਨ ਲੈ ਲਾਂਗੇ ਸਸਤੀ, ਮੁੱਲ ਲੈ ਲਾਂਗੇ। ਇੰਨੇ ਤਾਂ ਆਪਾਂ ਖਾਂਦੇ ਵੀ ਨਹੀਂ ਹੈਗੇ, ਇੰਨੇ ਸਾਰੀ ਜ਼ਿੰਦਗੀ ਨਹੀਂ ਪੈਸਾ ਮਿਲਦਾ, ਇੰਨਾ ਤਾਂ ਆਪਾਂ ਖਾਂਦੇ ਵੀ ਨਹੀਂ ਹੈਗੇ, ਬਚੂਗਾ ਬਹੁਤ ਆਰਾਮ ਨਾਲ।
ਅੱਛਾ, ਤੂੰ ਇਹੀ ਕਿਉਂ ਵੇਚੀ ਫਿਰ ਤੂੰ ਆਪਦੀ ਵੀ?
ਪਰ ਇਹ ਇਹ ਸੜਕ 'ਚ ਆ ਗਈ।
3.5 ਓਏ ਸੜਕ ਤਾਂ ਮੇਰੀ ਵੀ ਆਉਂਦੀ ਆ, ਮੈਨੂੰ ਤੈਨੂੰ 3.5, ਮੈਨੂੰ 5 ਕਰੋੜ ਕਹਿੰਦੇ ਸੀ।
ਉਹ ਤੁਸੀਂ ਤੁਸੀਂ ਤਾਂ ਮੂਰਖ ਬੰਦੇ ਹੋ, ਤੁਸੀਂ ਤਾਂ ਬਸ ਆਹ ਕਸੀਏ ਨਾਲ ਹੀ ਮਰਨਾ ਗਾ, ਸਾਰੀ ਜ਼ਿੰਦਗੀ ਇੱਥੇ ਹੀ ਗਰਮੀ 'ਚ ਮਰਨਾ।
ਆਪਾਂ ਤਾਂ ਕੋਈ ਨਹੀਂ ਮੰਨਿਆ। ਓਏ।
ਮੇਰੀ ਗੱਲ ਮੰਨ ਲੈ, ਮੈਂ ਕਹੇ ਕਿਸੇ ਦੇ ਵੀ ਕਰਵਾ ਦੂੰਗਾ ਤੇਰੀ, ਮੰਨ ਜਾ, ਵੱਧ 'ਚ ਕਰਵਾ ਦੂੰ।
ਉਹ ਰਹਿਣ ਦੇ ਇਹੋ ਜਿਹੇ ਕੰਮਾਂ ਨੂੰ ਭਰਾਵਾ।
ਮੂਸੇ ਨੇ ਨਹੀਂ ਕਿਹਾ ਸੀਗਾ?
ਹਾਂ।
ਕਹਿੰਦਾ ਲੋਗੋ ਤਾਂ ਬਦਲਣਗੇ, ਸਰਕਾਰ ਰਹਿਣਗੀਆਂ ਸੇਮ, ਆਪਾਂ ਨੂੰ ਇਹਨਾਂ ਨੇ ਸਾਰੀ ਜ਼ਿੰਦਗੀ ਲੁੱਟ ਕੇ ਖਾਣਾ ਗਾ।
ਅੱਛਾ, ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਹੁਣ ਜ਼ਮੀਨਾਂ ਵੇਚਦੀ ਆ ਫਿਰ।
ਉਹ ਜ਼ਮੀਨਾਂ ਤਾਂ ਤੈਨੂੰ ਕਿਤੇ ਨਾ ਕਿਤੇ ਊਂ ਵੀ ਖੋਹ ਲੈਣਗੇ ਇਹ, ਜੇ ਵੇਚ ਕੇ ਚਾਰ ਪੈਸੇ ਵੱਟ ਕੇ ਰੱਖ ਲੇਗਾ ਚੰਗਾ ਰਹੇਗਾ।
ਭਰਾਵਾ ਪੈਸੇ ਪੂਸੇ ਨਹੀਂ ਖੜਦੇ, ਸਿੱਧੀ ਜਿਹੀ ਗੱਲ ਆ।
ਅੱਛਾ।
ਪੈਸਾ ਨਹੀਂ ਖੜਦਾ ਬੰਦੇ ਕੋਲੇ, ਪੈਸਾ ਖੜ ਸਕਦਾ ਬਾਣੀਏ ਕੋਲੇ। ਆ ਤੂੰ ਹੁਣ ਕੀ ਕਰੇਂਗਾ? ਲਾ ਤੂੰ ਵੇਚ ਆਇਆ।
ਉਹ ਹਾਂ।
ਪਹਿਲਾਂ ਕੀ ਲੈ, ਗੱਡੀ ਲਿਆਏਗਾ? ਹਾਂ, ਮੰਨ ਗਿਆ।
ਗੱਡੀ ਦਾ ਮੈਂ ਸੋਚ ਰੱਖੀ ਸੀ ਪਹਿਲਾਂ ਹੀ। ਮਹਿੰਦਰਾ।
ਗੱਡੀ ਲਿਆਏਗਾ ਨਾ?
ਮਹਿੰਦਰਾ, ਮਹਿੰਦਰਾ ਥਾਰ।
ਥਾਰ ਲਿਆਏਗਾ।
ਪਹਿਲੀ ਬੁੱਕ ਕਰ ਰੱਖੀ ਆ।
ਤੇ ਉਸ ਤੋਂ ਬਾਅਦ ਲਿਆਏਗਾ ਬੁਲਟ।
ਬੁਲਟ ਤਾਂ ਹਜੇ ਕੋਈ ਐਡਾ ਖਿਆਲ ਹੈ ਨਹੀਂ ਸੀ, ਪਰ ਬੁਲਟ ਲਿਆ ਸਕਦੇ ਹਾਂ।
ਖਿਆਲ ਮੈਂ ਕਿਹਾ ਤੂੰ ਯਾਰ ਲਿਆਏਗਾ।
ਗੱਡੀ ਦਾ ਮੈਂ ਸੋਚ ਰਹੀ ਤੇਰੇ, ਮੈਂ ਤੇਰੇ ਕਹਿਣ ਤੋਂ
ਉਸ ਤੋਂ ਬਾਅਦ ਤੂੰ ਪਾਏਗਾ ਕੋਠੀ। ਆ ਤੇਰਾ 3 ਕਰੋੜ ਰੁਪਈਆ ਨਾ ਸਾਰਾ ਕੋਠੀ ਖਾ ਜੂ, ਮੁੜ ਕੇ ਤੂੰ ਭੀਖ ਮੰਗੇਗਾ।
ਕੋਠੀ ਦਾ ਹੁਣ ਪਾਉਣੀ ਆ। ਉਹ ਨਾ ਯਾਰ।
ਤੇਰੇ ਵਰਗੇ ਜੱਟ ਦਿਹਾੜੀਆਂ ਕਰਨਗੇ ਬਾਅਦ ਚ।
ਉਹ ਇਹ ਇਹਦਾ ਬਸ ਉਹੀ ਗੱਲਾਂ ਨੇ ਕਹਿਣ, ਤੂੰ ਕਹਦੀ ਮੈਂ ਕਹਤੀ, ਬਸ ਉਹ ਗੱਲਾਂ ਆਪਾਂ ਕਹਿ ਦਿੰਦੇ ਆ, ਮੂੰਹ ਚੋਂ ਪੁਗਦੀ ਤਾਂ ਕਿਸੇ ਦੀ ਨਹੀਂ ਹੁੰਦੀ, ਠੀਕ ਆ ਨਾ?
ਗੱਲਾਂ ਕਿਹੜੀਆਂ ਕਰਦਾ ਤੂੰ? ਤੂੰ ਪਕਾਇਆ ਫਿਰ?
ਮੈਂ ਆਹੀ ਪਕਾਇਆ ਆ ਤੇ ਮੌਜਾਂ ਕਰਦੇ ਆ, ਆਹ ਬੂਟ ਪਾਏ ਆ ਕੁਛ ਤੂੰ ਦੇਖ ਲੈ, ਤੇਰੀ ਹਾਲਾਤ ਦੇਖ ਲੈ ਹੁਣ।
ਸਾਡੀ ਪੁੱਗੂ ਪਰ ਸ਼ੇਰਾ। ਚੱਲ ਕੋਈ ਨਹੀਂ ਭਾਈ। ਮੇਰੇ ਹਾਲਾਤ ਤੇਰੇ ਨਾਲੋਂ ਵਧੀਆ ਨੇ।
ਮੈਂ ਤਾਂ ਤੇਰੇ ਕੋਲ ਮੈਂ ਤਾਂ
ਠੀਕ ਹੈ। ਤਾਜੀ ਖਾਂਦੇ ਆ ਆਪਦੀ ਪਕਾ ਕੇ, ਤੇਰੇ ਵਾਂਗੂ ਨੀ ਹੈਗਾ।
ਓਏ, ਜਿਹੜਾ ਆਪਾਂ ਨੂੰ ਮਿਲਿਆ ਆਟਾ ਲਿਆ ਕਰਾਂਗੇ ਉਹਨਾਂ ਸਰਕਾਰਾਂ ਤੋਂ। ਤੁਹਾਡੇ ਸਾਹਮਣੇ ਤੁਸੀਂ ਜੇ ਜ਼ਮੀਨਾਂ ਵਿੱਚ ਜਾਣਾ ਵਿੱਚ ਉਹਨਾਂ ਦਾ ਖੋਹ ਤਾਂ ਲੈਣੀ ਆ, ਆਪਾਂ ਨੂੰ ਆਪਣੀ ਜ਼ਮੀਨ ਚੋਂ ਪਤਾ ਕਰਕੇ ਆਪਾਂ ਨੂੰ ਉਹਨਾਂ ਤੋਂ ਖਰੀਦਣੀ ਪਿਆ ਕਰੂ ਚੀਜ਼। ਐਟਮ ਤੇਰੇ ਸਾਹਮਣੇ ਆ।
ਐਂ ਕਿਵੇਂ ਖਰੀਦਣੀ ਪਿਆ ਕਰੂ ਯਾਰ?
ਤੇ ਬਸ ਮੈਂ ਦੱਸਤਾ, ਸਰਕਾਰਾਂ ਨੇ ਇਹੀ ਸਕੀਮ ਲਾਉਣੀ ਆ, ਇਹ ਕੰਮ ਕਰਨਾਗਾ, ਤੇਰੇ ਸਾਹਮਣੇ ਸਾਰਾ ਕੁਝ ਆਹੀ ਕੰਮ ਹੋਊਗਾ। ਹੁਣ ਦੁਕਾਨਾਂ 'ਚ ਆਗੂ ਸਾਰਾ ਕੁਝ ਪਾਏ ਕੋਗੇ, ਆਪਾਂ ਤੋਂ ਸਾਰੇ ਜ਼ਮੀਨ ਖੋਣਗੇ, ਆਪਾਂ ਹੀ ਤੁਸੀਂ ਆਪਾਂ ਤਾਂ ਗਏ ਬਾਹਰ ਮਿੱਚੀ, ਮੈਨੂੰ ਮੰਨ ਲਾ ਚੱਲ ਤੂੰ, ਸਾਰੇ ਆਪਾਂ ਉਹਦੇ ਬਹਾਨ 'ਚ ਦਿਹਾੜੀ ਕਰਿਆ ਕਰਾਂਗੇ।
ਐਂ ਕਿਵੇਂ ਦਿਹਾੜੀ ਕਰਾਂ? ਪਹਿਲਾਂ ਉਹ ਵੀ ਆਇਆ ਸੀ ਮੋਦੀ ਵਾਲਾ ਕੰਮ ਉਦੋਂ।
ਪਹਿਲਾਂ ਯਾਰ ਮੇਰਾ ਮੇਰਾ ਮੰਨਣਾ ਇਹ ਆ ਵੀ ਆਪਾਂ ਕੋਈ ਬਿਜ਼ਨਸ ਅੱਡਾ ਸੈੱਟ ਕਰ ਲਈਏ, ਜ਼ਮੀਨ ਦਾ ਖੜਾ ਛੱਡੀਏ ਹੁਣ।
ਚੱਲ ਭਾਈ ਠੀਕ ਆ।
ਹਾਂ, ਮੈਂ ਮੈਂ ਤੇਰੇ ਕੋਲੇ ਆ ਜੀ ਪਾਰਟੀ ਨੂੰ ਕਹਿਣਾ।
ਕਰ ਲਈ, ਕੋਈ ਨਹੀਂ। ਅੱਛਾ, ਪਾਰਟੀ ਕਹਿਣ ਆਇਆ ਸੀ।
ਹਾਂ, ਆਥੇ ਪਾਰਟੀ ਰੱਖੀ ਆ, ਆ ਜੀ।
ਅੱਛਾ, ਹੱਥ ਨੇ।
ਹਾਂ, ਜੇ ਬਾਕੀ ਆਉਣਾ ਨਹੀਂ ਆਉਣਾ ਤੇਰੀ ਮਰਜ਼ੀ ਹੈ, ਮੇਰਾ ਕਹਿਣਾ ਤੈਨੂੰ ਫਰਜ਼ ਸੀ।
ਉਹ ਯਾਰ ਆਵਾਂਗੇ, ਇਕੱਠੇ ਵੜਦੇ ਰਹੇ, ਖੇਡਦੇ ਰਹੇ, ਪਾਰਟੀ ਤਾਂ ਕਰਾਂਗੇ ਯਾਰ।
ਹਾਂ, ਪਾਰਟੀ ਤੇ ਆ ਜੀ ਬਸ, ਕਿਹੜਾ ਕੁਝ ਖਾਣਾ ਪੀਣਾ ਕੁਛ ਮਰਜ਼ੀ ਸੌ ਸਮਾਨ ਹੋਊਗਾ।
ਉਹ ਚੱਲ ਆ ਜਾ, ਮਾੜਾ ਇੱਧਰ ਗੇੜਾ ਮਾਰੀਏ।
ਉਹ ਹੁਣ ਕਿਹੜਾ ਕਿਹੜਾ ਯਾਰ, ਮੈਂ ਕੱਪੜੇ ਲਪੇਟ ਦੇਂਗਾ ਮੇਰੇ।
ਆ ਜਾ। ਇੱਥੇ ਹੀ ਜਾਣਾ ਪੱਕਾ, ਖਾਲਾ ਜਾ।
ਚੱਲ ਮੈਂ ਤਾਂ ਉਰੇ ਹੀ ਖੜੂੰਗਾ ਫਿਰ।